ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲੱਭੇ। ਸੰਤ ਲਵੜਿਆਂ 'ਤੇ 10-10 ਮਿਲ ਜਾਣ। ਐਨੇ ਨਹੀਂ। ਮੈਂ ਫਿਰ ਅਰਜ਼ ਕਰਾਂ 10,000 ਦੇ ਕਰੀਬ। ਮਨੁੱਖ ਬੈਠੇ ਹੋਣ ਮੰਦਰ, ਮਸਜਿਦ, ਗੁਰਦੁਆਰੇ 'ਚ ਇੱਕ ਜਗ੍ਹਾ ਸੂ ਆਉਂਦਾ ਹੈ। ਬਾਕੀ ਨਹੀਂ। ਕਦੇ ਹੀ ਨਹੀਂ ਆਉਂਦੇ। ਬਚਪਨ ਮੈਨੂੰ 48 ਸਾਲ ਅਖਾ ਕਰਦੇ ਹੋ ਗਏ ਨੇ। ਕਿਦਰ ਇਹਨੂੰ ਕਠੋਰ ਬਚਨ ਨਾ ਸਮਝ ਲੈਣਾ। ਮੈਂ ਪਰੇ ਅਨੁਭਵ ਦੀ ਗੱਲ ਕਰਦੇ ਕਹਿ ਰਹੇ ਹਾਂ ਹੋ ਸਕਦਾ ਮੇਰਾ ਅਨੁਭਵ ਗਲਤ ਹੋਵੇ ਐਸਾ ਮੇਰਾ ਦਾਵਾ ਵੀ ਨਹੀਂ ਕਿ ਮੇਰਾ ਅਨੁਭਵ ਗਲਤ ਹੋਵੇ ਪਰ ਜੋ ਮੈਂ ਆਕੜੇ ਪੇਸ਼ ਕਰ ਰਿਹਾ ਆ ਆਮ ਕੀ ਗਹਿਰ ਤਵੀਰ ਲੋਕਾਂ ਦੇ ਇਹੀ ਆਕੜੇ ਨੇ 10000 ਦੇ ਕਰੀਬ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਚਰਚ ਬੈਠੇ ਹੋਣ ਇੱਕ ਜਗ੍ਹਾ ਸੂ ਹੁੰਦਾ ਜਿਹਨੂੰ ਸਮਝ ਆਵੇ ਜੋ ਚੱਲ ਰਿਹਾ ਸੁਚੇਤ ਪਰਮਾਤਮਾ ਦੇ ਪ੍ਰਤੀ ਘਰਮ ਦੇ ਪ੍ਰਤੀ ਜਾਗਿਆ ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ ਮਨੁੱਖ ਜਿਆਦਾ ਜਾਗੇ ਤੈਨੂੰ ਪਰਿਵਾਰ ਦਾ ਪਤਾ ਚੱਲਦੀ ਹੈ ਧੀ ਭੈਣ ਦਾ ਪਤਾ ਚੱਲਵੇ ਮਾਮੇ ਮਾਸੀਆਂ ਦਾ ਪਤਾ ਚੱਲ ਗਿਆ ਹੈ ਦਾਦੀ ਨਾਨੀ ਦਾ ਪਤਾ ਚੱਲ ਗਿਆ ਸੱਸ ਸਹੁਰੇ ਦਾ ਪਤਾ ਚੱਲ ਗਿਆ ਪਸ਼ੂ ਨੂੰ ਇਹ ਵੀ ਨਹੀਂ ਪਤਾ ਜਿਆਦਾ ਜਾਗੇ ਪਰ ਮੈਂ ਅਰਜ਼ ਕਰਾਂ ਕਿ 10000 ਦੇ ਕਰੀਬ ਕਿਦਰੇ ਲੋਕੀ ਬੈਠੇ ਹਨ ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ ਨਿਹਰਾ ਪਰਿਵਾਰ ਦਾ ਨਹੀਂ ਪਰਮਾਤਮਾ ਦਾ ਵੀ ਪਤਾ ਚੱਲਦਾ ਹੈ ਨਿਹਰੇ ਸੋਨੇ ਚਾਂਦੀ ਦਾ ਨਹੀਂ ਪ੍ਰਭੂ ਦਾ ਵੀ ਪਤਾ ਚੱਲਦਾ ਹੈ ਨਿਹਰਾ ਧਨ ਦਾ ਨਹੀਂ ਧਰਮ ਦਾ ਵੀ ਗਿਆਨ ਹੋ ਗਿਆ ਜਾਗ ਪਿਆ ਸੁਚੇਤ ਹੋ ਗਿਆ ਸਮਝ ਆ ਗਈ ਉਹ ਧਿਆਨ ਨਾਲ ਸੁਣਨਾ 10000 ਜਗਿਆ ਤੋਂ ਬੈਠੇ ਹਨ ਉਹਨਾਂ ਇੱਕ ਸਾਧੂ ਹੁੰਦਾ ਜੇਦੀ ਸੁਰਤ ਚੱਲ ਪਈ ਹੈ ਜਾਗਦੇ ਤੇ ਕਈ ਮਿਲਦੇ ਨੇ ਪਰ ਚੱਲਦੇ ਨਹੀਂ ਸਮਝ ਤੇ ਆਲੀ ਸਮਝ ਤੇ ਆ ਇੱਕ ਸਾਧੂ ਆਉਂਦਾ ਜੋ ਚੱਲ ਪਿਆ ਉਹਦੀ ਸੁਰਤ ਚੱਲ ਪਈ ਹੈ ਉਹਦਾ ਧਿਆਨ ਚੱਲ ਪਿਆ ਔਰ ਇਹ ਜ਼ਮੀਨੀ ਰਸਤਾ ਨਹੀਂ ਪਹਾੜੀ ਰਸਤਾ ਹੈ ਇੱਕ ਉਹ ਘਟ ਘੜੀ ਰਾਮ ਕੀ ਪੈ ਚੜੇ ਉਹ ਕਦੇ ਮੁਕਤਸਰ ਮੈ ਰਸਤਾ 10000 ਦੇ ਕਰੀਬ ਕਿਦਰੇ ਸਾਧੂ ਬੈਠੇ ਹਨ ਤੋ ਇੱਕ ਖਾਲਸਾ ਹੁੰਦਾ ਹੈ ਇੱਕ ਸੰਤ ਹੁੰਦਾ ਹੈ ਇੱਕ ਬ੍ਰਹਮ ਗਿਆਨੀ ਹੁੰਦਾ ਹੈ ਬਾਕੀ ਨਹੀਂ ਇਸ ਹਿਸਾਬ ਨੇ ਨਾਲ ਕੋਈ ਕਰੋੜਾਂ ਦੇ ਵਿੱਚ ਇੱਕ ਖਾਲਸਾ ਕੋਈ ਕਰੋੜਾਂ ਦੇ ਵਿੱਚ ਇੱਕ ਖਾਲਸਾ ਕੋਟਨ ਵੇ ਨਾਨਕ ਕੋ ਨਾਰਾਇਣ ਜੈ ਚੇਤ ਜਣਾ ਖਣਾ ਖਾਲਸਾ ਨਹੀਂ ਨਹੀਂ ਪਤਾ ਨਹੀਂ ਸ਼ਬਦ ਬਰਦਾਸ਼ਤ ਕਰੋਗੇ ਕਿ ਨਹੀਂ ਜਣਾ ਖਣਾ ਸੰਤ ਨਹੀਂ ਉਟਣੇ ਮੈਨਾਲੂ ਕੋ ਜਨਾਨਨ ਕੋ ਟਣਵੇ ਕਿਲੋ ਗੁਰਮੁਖ ਹੋਏ ਪਛਾਨਾ ਜੋ ਜੋ ਅੱਗੇ ਜਾਈਏ ਯਾਤਰਾ ਕਠਨੋ ਦੀ ਜਾਰੀ ਹੈ ਚੜਾਈ ਚੜਾਈ ਬਿਕਣੀ ਚਲੋ ਇਸ ਚੜਾਈ ਨੂੰ ਕਿਵੇਂ ਅਬੂਰ ਕਰੀਏ ਔਰ ਕਿਵੇਂ ਖਾਲਸਾ ਬਣੀਏ ਇਹ ਯੁਕਤੀ ਧਨਵਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ ਜਾਗਤ ਜੋਤ ਜਪੈ ਸਬਾ ਸਰ ਇਕ ਬਿਨਾ ਮੰਨ ਇਕ ਨਾ ਨੇ ਸ਼ਬਦ ਇਹ ਲੀਆਂ ਪੰਕਤੀਆਂ ਨੇ ਪੂਰਨ ਜੋਤ ਜਗੇ ਗੱਟਵੇ ਸਭ ਖਾਲਸਤਾ ਹੈ ਨਾ ਖਾਲਸਤਾ ਹੈ ਜਿਵੇਂ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਕੋਲ ਭਲਾ ਸਹਿ ਕਰਾਂਗੇ ਬਾਕੀ ਦੀ ਵਿਚਾਰਾ ਦਾਸ ਅਲ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ ਆ ਕਿੰਨਾ اپنا من بنا کے رکھنا کے بچار ہے سب کچھ چل رہے ہیں دل رو چلے چلے نس سس رہا ہے یا پلو رہے, سورج چند تارے پہاڑ پرتھوی بنسپتی پشو بکشی سب چل رہے ہیں کتنے پہنچنا ہیں سب نے سنت ہونا ہے سب نے خالصا ہوا ہے سب نے پرماتما سب نے ایشور ہونا ਉਹ ਈਸ਼ਵਰ ਜੋ ਨੈਚਲ ਹੈ ਔਰ ਇਹ ਸਾਰੇ ਚੰਚਲ ਦੇ ਚੱਲ ਰਹੇ ਨੇ ਚੱਲ ਰਹੇ ਨੇ ਚੱਲ ਰਹੇ ਨੇ ਜੋ ਚੱਲ ਰਹੇ ਹੈ ਚੱਲ ਰਹੇ ਹੈ ਚੰਚਲ ਜੋ ਟਿਕੇ ਹੋਇਆ ਹੈ ਨਹਿ ਚਲ ਚੰਚਲ ਦੀ ਯਾਤਰਾ ਨਹਿ ਚਲ ਦੀ ਤਰਫ ਕਿਸੇ ਜਨਮ ਦੇ ਸੰਪੂਰਨ ਹੋਵੇ ਕਿਉਂਕਿ ਮਨੁੱਖਾ ਜਨਮ ਮਿਲੇ ਹੀ ਹੈ ਨਹਿ ਚਲ ਦੇ ਚਲੀਨ ਹੋਣ ਵਾਸਤੇ ਔਰ ਇਹ ਯਾਤਰਾ ਕਿਵੇਂ ਸੰਪੂਰਨ ਹੋਵੇ ਹਨੂ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਸਮਰਪਤ ਰਹੇ ਅਸੇ ਸੇਸਬਖ ਤੋਂ ਗਨਗੁਰੂ ਨਾਨਕ ਦੇਵ ਜੀ ਮਹਾਰਾਜ ਸਮਰਦਾ ਦੇ ਇਸ ਵਰਕਰਨ ਨੂੰ ਅਮੇ ਕੋਨਾ ਦੇ ਅਨੁਭਵ ਦੇ ਮੁਤਾਬਕ ਗੁਰਮਤ ਆਸ਼ੇ ਦੇ ਬਤਾਵ ਪੜੇ ਸਾਹਮਣੇ ਲੜੀ ਵਾਰ ਹੋ ਸਕਾ ਬਾਕੀ ਵਿਚਾਰਾ ਕਲ ਸ਼ਾਵਨ ਨੂੰ ਜਿੰਦੇ ਸਮੇਂ ਲਈ ਪੁਰਾਣ ਰਖਿਆ ਗਿਆ ਰਸਤੋ ਯਾਰਾ ਉਹ ਜਿਵੇਂ ਸਤਗੁਰ ਨੇ ਕੋਈ ਰੂਚੀ ਬਣਾਈ ਕੋਈ ਗੌਰ ਵਰਕਰਨ ਸਵੇਲੇ ਪੜੇ ਸਾਹਮਣੇ ਕਰਮ ਕਰਾਂਗੇ ਉਹ ਇਸ ਸਵਾਪ ਦੀ ਸਾਰਿਆਂ ਦਾ ਹਾਰ ਦੇ ਪੌਂਦੇ ਪ੍ਰਵਾਦ ਅਕੀਆ ਮੈਂ ਬਾਲਸੀ ਪੇਰਾ ਰੰਦੋਂ ਨਿੰਦਰਸੀ 110 ਮੈਂ ਹਾਜ਼ਰੀ ਪਰ ਸਕੰਗ ਕੇ ਨਹੀਂ ਪਰ ਤੁਹਾਡੀ ਅਸੀਸ ਨੇ ਬੜੀ ਹਜ਼ਰਤਾਂ ਨੇ ਮੇਰਾ ਮਨ ਬਣਾਇਆ ਇਤਨੀ ਸੇਵਾ ਪ੍ਰਵਾਨ ਕਰਨੇ ਨਹੀਂ ਕਬੂਲ ਕਰਨੇ ਨਹੀਂ ਬਹੁਤ ਜ਼ਬੀਸ਼ਾ ਪਤੇ ਪ੍ਰਵਾਨ ਕਰਨੇ